ਮੇਰੇ ਨਾਲ ਚੰਡੀਗੜ੍ਹ ਤੋਂ ਵੀਡੀਓ ਕਾਲ ਤੇ ਨੇ ਪ੍ਰੋਫੈਸਰ ਕੰਵਲਪ੍ਰੀਤ ਕੌਰ, ਜੋ ਡੀਏਵੀ ਕਾਲਜ ਦੇ ਵਿੱਚ ਪੋਲੀਟੀਕਲ ਸਾਇੰਸ ਪੜ੍ਹਾਉਂਦੇ ਆ। ਕੰਵਲਪ੍ਰੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਇਸ ਵੇਲੇ ਇੱਕ ਵਾਰੀ ਦੁਬਾਰਾ ਜਿਹੜੇ ਰਾਜਪਾਲਾਂ ਦੇ ਤੇ ਮੁੱਖ ਮੰਤਰੀਆਂ ਦੇ ਵਿੱਚ ਝਗੜੇ ਸ਼ੁਰੂ ਹੋ ਗਏ ਆ। ਇਹ ਵੈਸੇ ਤੇ ਸਮੇਂ-ਸਮੇਂ ਤੇ ਇਹ ਖਬਰ ਆਉਂਦੀ ਰਹਿੰਦੀ ਆ ਔਰ ਅੱਜ ਇਸ ਮਸਲੇ ਦੇ ਉੱਪਰ ਸੁਪਰੀਮ ਕੋਰਟ ਨੇ ਵੀ ਨੋਟਿਸ ਲਿਆ ਵਾ। ਤੁਹਾਨੂੰ ਕੀ ਲੱਗਦਾ ਵਾ ਕਿ ਇਹ ਬੇਸਿਕਲੀ ਈਗੋ ਕਲੈਸ਼ ਆ ਰਾਜਪਾਲਾਂ ਦਾ ਤੇ ਮੁੱਖ ਮੰਤਰੀਆਂ ਦਾ, ਜਾਂ ਇਹਦੇ 'ਚ ਕੁਝ ਬੇਸਿਕ ਇਸ਼ੂਜ਼ ਆ ਜਿਨ੍ਹਾਂ ਨੂੰ ਐਡਰੈਸ ਕਰਨ ਦੀ ਲੋੜ ਆ?
ਸਰ, ਇਹ ਮਸਲਾ ਤਾਂ ਕਾਫੀ ਮਤਲਬ ਦਹਾਕਾਂ ਤੋਂ, ਡਿਕੇਡਸ ਤੋਂ ਆ ਰਿਹਾ ਹੈ ਤੇ ਈਗੋ ਪ੍ਰੋਬਲਮ ਤਾਂ ਹੈ, ਬਟ I think ਇਹ ਜ਼ਿਆਦਾ ਪੋਲੀਟੀਕਲ ਪ੍ਰੋਬਲਮ ਹੋ ਜਾਂਦੀ ਹੈ।
ਹੂੰ ਹੂੰ
ਤੇ ਜਿਵੇਂ ਆਪਾਂ ਸਭ ਨੇ ਆਬਜ਼ਰਵ ਕੀਤਾ ਹੈ, ਇਹ ਕਲੈਸ਼ਸ ਉੱਥੇ ਹੀ ਹੁੰਦੇ ਨੇ ਜਿੱਥੇ ਆਪੋਜੀਸ਼ਨ ਪਾਰਟੀ ਜਿਸ ਵੀ ਸਟੇਟ ਵਿੱਚ ਡੋਮੀਨੇਟਿੰਗ ਹੁੰਦੀ ਹੈ ਜਾਂ ਨਾਟ ਡੋਮੀਨੇਟਿੰਗ, ਜੋ ਪਾਵਰ ਵਿੱਚ ਹੁੰਦੀ ਹੈ, ਉੱਥੇ ਕਲੈਸ਼ਸ ਬਹੁਤ ਜ਼ਿਆਦਾ ਹੁੰਦੇ ਆ।
ਹੂੰ ਹੂੰ ਹੂੰ
ਬੰਗਾਲ ਦੇਖ ਲਓ, ਪੰਜਾਬ ਵਿੱਚ ਕਾਫੀ ਟਾਈਮ ਸੈਂਟਰ ਵਿੱਚ ਅਲੱਗ ਗਵਰਨਮੈਂਟ ਹੋਈ ਰਹੀ ਹੈ ਤੇ ਸਟੇਟਸ ਵਿੱਚ, ਪੰਜਾਬ ਸਟੇਟ ਵਿੱਚ ਅਲੱਗ ਰਹੀ ਹੈ। ਤੇ ਅਗਰ ਆਪਾਂ ਦੇਖੀਏ ਤਾਂ ਸ਼ੁਰੂ ਤੋਂ ਪੰਜਾਬ ਦਾ ਮਸਲਾ ਹਮੇਸ਼ਾ ਰਿਹਾ ਹੈ ਸੈਂਟਰ ਦੇ ਨਾਲ।
ਹੂੰ ਹੂੰ
ਆਪਾਂ ਕੇਰਲਾ ਦਾ ਐਗਜ਼ਾਮਪਲ ਦੇਖ ਲਈਏ, ਤਾਮਿਲਨਾਡੂ ਦਾ ਐਗਜ਼ਾਮਪਲ ਦੇਖ ਲਈਏ। ਸਰਕਾਰੀਆ ਕਮਿਸ਼ਨ ਨੇ ਉੱਨੀ ਸੌ ਤਿਰਾਸੀ ਵਿੱਚ ਜੋ ਐਸਟੈਬਲਿਸ਼ ਕੀਤਾ ਗਿਆ ਸੀ, ਉਹਦੇ ਵਿੱਚ ਗਵਰਨਰ ਬਹੁਤ ਉਹਨਾਂ ਨੇ ਰਿਕਮੈਂਡੇਸ਼ਨ ਦਿੱਤੀਆਂ, ਬਟ ਗਵਰਨਰ ਦਾ ਰੋਲ ਉਹਨਾਂ ਨੇ ਬਹੁਤ ਉਹਦੇ ਉੱਪਰ ਬੜੇ ਬਹੁਤ ਜ਼ਿਆਦਾ ਆਬਜ਼ਰਵੇਸ਼ਨਸ ਐਂਡ ਸੁਜੈਸ਼ਨਸ ਦਿੱਤੀਆਂ, ਜਿਹਦੇ ਵਿੱਚ ਇਹ ਸੀ ਕਿ ਇੱਕ ਇਹੋ ਜਿਹੇ ਗਵਰਨਰ ਜੋ ਵੀ ਆਫੀਸ਼ੀਅਲ ਨੂੰ ਤੁਸੀਂ, naturally they are retired bureaucrats ਜਾਂ ਰਿਟਾਇਰਡ ਪੋਲੀਟੀਸ਼ੀਅਨਸ ਹੁੰਦੇ ਨੇ, ਅਗਰ ਤੁਸੀਂ ਉਹਨਾਂ ਨੂੰ ਗਵਰਨਰ ਬਣਾਉਣਾ ਹੈ ਤਾਂ ਇਹਨਾਂ ਇਹਨਾਂ ਜ਼ਰੂਰ ਦੇਖਣਾ ਹੈ ਕਿ ਉਹ ਨਾਨ ਪਾਰਟੀਸਨ ਹੋਏ, ਉਹ ਬਾਇਸਡ ਨਾ ਹੋਏ, ਪ੍ਰੈਜੁਡਿਸਡ ਨਾ ਹੋਏ।
ਹੂੰ ਜੀ ਜੀ ਓਕੇ ਹੂੰ
ਦੂਸਰਾ, ਜੋ ਵੀ ਜਿਹਨੂੰ ਵੀ ਗਵਰਨਰ ਤੁਸੀਂ ਅਪਾਇੰਟ ਕਰਨਾ ਹੈ ਤਾਂ the Chief Minister of the state, the Vice President of India and the Speaker of Lok Sabha, ਇਹਨਾਂ ਨੂੰ ਤੁਸੀਂ you have to take them into confidence.
Right
Governor the post post ਬਹੁਤ ਜ਼ਿਆਦਾ, it's a very sacred post.
Right.
He is like a father, elderly you know figure in the in the state, and ਬੜਾ ਇੰਪੋਰਟੈਂਟ ਪੋਸਟ ਹੈ because ਦੇਖ ਗਵਰਨਰ ਨੇ ਦੇਖਣਾ ਹੈ ਕਿ ਸਟੇਟ ਵਿੱਚ ਲਾਅ ਐਂਡ ਆਰਡਰ ਕਨਸਟੀਟਿਊਸ਼ਨ ਦੇ ਮੁਤਾਬਿਕ ਚੱਲ ਰਿਹਾ ਹੈ।
ਹੂੰ
And as we all know ਕਿ Article three fifty-six, failure of constitutional machinery in the state, ਉਹ ਵੀ ਗਵਰਨਰ ਨੇ ਰਿਪੋਰਟ ਭੇਜਣੀ ਹੈ ਟੂ the center, ਜੋ ਆਫ ਕੋਰਸ ਬੜਾ ਹੀ ਡੇਂਜਰਸ, ਮਤਲਬ it should not be used, though it Article three fifty-six ਬਹੁਤ ਜ਼ਿਆਦਾ ਮਿਸਯੂਜ਼ ਹੋਇਆ ਹੈ ਔਰ ਮਿਸਯੂਜ਼ ਵੀ ਪਾਸਟ ਵਿੱਚ ਉਹ ਸਟੇਟਸ ਵਿੱਚ ਹੋਇਆ ਹੈ ਜੋ ਜਿਹਦੇ ਵਿੱਚ ਆਪੋਜੀਸ਼ਨ ਸੀ, Kerala and Punjab.
ਜੀ ਜੀ right. ਹੂੰ ਹੂੰ
Maximum it has been misused in Punjab.
ਜੀ
So ਇੱਕ ਤਾਂ ਗਵਰਨਰ ਦਾ ਰੋਲ ਬੜਾ ਸੇਕਰਡ ਹੈ ਕਿ ਹੀ ਉਹਨਾਂ ਨੇ ਦੇਖਣਾ ਹੈ, ਗਵਰਨਰ ਆਫ ਐਵਰੀ ਸਟੇਟ ਜਾਂ ਟੂ ਔਰ ਮੋਰ ਸਟੇਟਸ, ਕਿ law and order uh, uh, is going according to the constitution.
right
ਦੂਸਰਾ, uh, he is a link between the state and the center.
right
Uh, uh, so Sarkaria commission ਨੇ ਕਿਹਾ ਹੈ ਕਿ ਜਿਸ ਸਟੇਟ ਨੂੰ ਗਵਰਨਰ ਬਿਲੋਂਗ ਕਰਦੇ, ਉੱਥੇ ਉਹਨਾਂ ਨੂੰ ਗਵਰਨਰ ਨਹੀਂ ਲਗਾਉਣਾ ਚਾਹੀਦਾ, because you know ਆਪਣੇ ਰਿਸ਼ਤੇਦਾਰ ਹੁੰਦੇ ਨੇ, you can misuse.
ਜੀ ਜੀ ਜੀ
So governor the post ਬਹੁਤ ਹੀ ਸੇਕਰਡ ਹੈ ਐਂਡ ਜੋ ਗਵਰਨਰਸ I think appoint ਹੁੰਦੇ ਨੇ, they should be very thankful ਕਿ ਉਹਨਾਂ ਨੂੰ ਇੰਨੀ ਅੱਛੀ ਪੋਸਟ ਦਿੱਤੀ ਜਾ ਰਹੀ ਜਿੱਥੇ ਉਹ ਕੰਟਰੀਬਿਊਟ ਕਰਕੇ ਜਾ ਸਕੇ। ਅਗਰ ਸਰ, ਤੁਹਾਨੂੰ ਤਾਂ ਪਤਾ ਹੀ ਹੋਣਾ, you are very keen observer, we have the example of Mister Surjit Singh Barnala, ਜਿਨ੍ਹਾਂ ਨੇ ਆਰਟੀਕਲ ਤਿੰਨ ਸੌ ਛਪੰਜਾ ਤਾਮਿਲਨਾਡੂ ਵਿੱਚ ਰਿਪੋਰਟ ਦੇਣ ਨੂੰ ਰਿਫਿਊਜ਼ ਕਰਤਾ ਸੀ।
ਜੀ ਜੀ
ਉਸ time media, we did not have WhatsApp and all, but ਜਦ ਤੱਕ ਟੈਲੀਗ੍ਰਾਮ ਆਈ ਕਿ you are uh, removed from the post, ਉਹ already he was on the train to uh, you know Delhi or to Punjab and so on.
ਹਮ ਹਮ hmm
So ਬਹੁਤ ਅੱਛੇ ਗਵਰਨਰਸ ਵੀ ਰਹੇ ਨੇ ਜਿਨ੍ਹਾਂ ਨੇ who have not toed the line of the center.
ਰਾਈਟ।
So governor the post ਬੜੀ sacred ਹੈ, that's what I feel.
Kamalpreet, ਬਿਲਕੁਲ ਠੀਕ ਕਿਹਾ ਤੁਸੀਂ ਕਿ ਇਹ ਬੜੀ ਸੇਕਰਡ ਪੋਸਟ ਆ। ਜਿਹੜੀਆਂ ਕੁਝ ਸਿਫਾਰਸ਼ਾਂ ਸੀ ਤੇ ਉਹ ਤੇ ਆਟੋਮੈਟਿਕਲੀ ਕੁਝ ਤੇ ਮੰਨੀਆਂ ਗਈਆਂ, ਜਿਵੇਂ ਤਿੰਨ ਸੌ ਛਪੰਜਾ ਜਿਵੇਂ ਅੱਗੇ ਮਿਸਯੂਜ਼ ਹੁੰਦਾ ਸੀ, ਹੁਣ ਸ਼ਾਇਦ ਨਹੀਂ ਹੁੰਦਾ।
ਹੁਣ
ਇਸੇ ਤਰ੍ਹਾਂ ਹੀ ਗਵਰਨਰਸ ਜਿਹੜੇ ਨੇ ਬਹੁਤੇ ਦੂਜੀਆਂ ਸਟੇਟਾਂ ਤੋਂ ਲਾਏ ਜਾਂਦੇ, ਜਿਵੇਂ ਪੰਜਾਬ ਦੇ ਵਿੱਚ ਵੀ ਜਿਹੜੇ ਗਵਰਨਰ ਨੇ ਉਹ ਪੰਜਾਬ ਦੇ ਨਹੀਂ ਹਨ। ਇਹ ਸ਼ਾਇਦ ਇਹੋ ਹੀ ਸਿਸਟਮ ਬਾਕੀ ਥਾਵਾਂ ਤੇ ਹੈ, ਪਰ ਫਿਰ ਵੀ ਕਲੈਸ਼ ਹੋ ਰਹੇ ਆ। ਤੁਹਾਨੂੰ ਲੱਗਦਾ ਵਾ ਕਿ ਬਹੁਤੇ ਗਵਰਨਰ ਜਿਹੜੇ ਨੇ ਉਹ ਜਿਹੜੀ ਉਹ ਪਾਰਟੀਜ਼ਨ ਨੇ ਔਰ ਜਿਹੜੀ ਪਾਰਟੀ ਸੱਤਾ 'ਚ ਦਿੱਲੀ ਦੇ ਵਿੱਚ ਆ ਉਹ ਉਹਦੀ ਬੋਲੀ ਬੋਲਦੇ ਆ ਔਰ ਇਸੇ ਕਰਕੇ ਹੀ ਝਗੜੇ ਹੁੰਦੇ ਆ?
ਬਿਲਕੁਲ ਸਰ, ਬਿਲਕੁਲ ਤੁਸੀਂ ਠੀਕ ਕਿਹਾ ਕਿ ਬੜੇ ਥੋੜੇ ਗਵਰਨਰਸ ਆਏ who did not toe the line of the center. So ਇਹਦੇ ਚ ਦੋਨਾਂ ਦੋਨੋਂ ਧੜਿਆਂ ਨੂੰ ਬਹੁਤ ਧਿਆਨ ਨਾਲ ਚੱਲਣਾ ਪਏਗਾ।
ਜੀ ਹੂੰ
ਜੋ political party at the center ਹੈ, ਉਹ ਉਹਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹ ਗਵਰਨਰ ਦੀ ਪੋਸਟ ਨੂੰ ਨਾ ਮਿਸਯੂਜ਼ ਕਰੇ।
ਜੀ
They should not ruffle feathers in any state and center ਨੂੰ।
ਦੋ ਇਸ਼ੂਜ਼ ਆ ਕਮਲਪ੍ਰੀਤ, ਦੋ ਇਸ਼ੂਜ਼ ਆ।
Yes,
ਇੱਕ ਤੇ ਹੈ ਕਿ ਪੰਜਾਬ ਦੇ ਗਵਰਨਰ ਦੁਬਾਰਾ ਦੁਬਾਰਾ ਬਾਰ-ਬਾਰ ਉਹ ਬਾਰਡਰ ਏਰੀਆ ਦਾ ਟੂਰ ਕਰਦੇ ਆ ਔਰ ਉੱਥੇ ਫਿਰ ਉਹ ਟਿੱਪਣੀਆਂ ਕਰਦੇ ਆ ਪੰਜਾਬ ਸਰਕਾਰ ਦੇ ਉੱਪਰ ਜਾਂ ਜਿਸ ਤਰ੍ਹਾਂ ਦੀ ਵੀ ਕਾਰਗੁਜ਼ਾਰੀ ਪੰਜਾਬ ਸਰਕਾਰ ਦੀ ਹੈ। ਇੱਕ ਤੇ ਇਹ ਮਸਲਾ ਵਾ। ਦੂਸਰਾ ਮਸਲਾ ਹੈ ਜਿਹੜੇ ਪੰਜਾਬ ਦੀਆਂ ਯੂਨੀਵਰਸਿਟੀਆਂ ਵਾ ਉਹਨਾਂ ਦੇ ਵਾਈਸ ਚਾਂਸਲਰ ਦੀ ਨਿਯੁਕਤੀ ਦਾ। ਉੱਥੇ ਮਸਲਾ ਇਹ ਬਣ ਗਿਆ ਕਿ ਮੁੱਖ ਮੰਤਰੀ ਚਾਹੁੰਦੇ ਨੇ ਕਿ, ਔਰ ਕੁਝ ਹੋਰ ਸਟੇਟਸ ਵੀ ਇਹ ਚਾਹੁੰਦੀਆਂ ਵਾ ਕਿ ਜਿਹੜੇ ਵਾਈਸ ਚਾਂਸਲਰਸ ਨੇ ਉਹ ਜਿਹੜੇ Chancellor ਨੇ ਉਹ ਮੁੱਖ ਮੰਤਰੀ ਹੋਣੇ ਚਾਹੀਦੇ ਆ ਜਿਹੜੇ ਇਲੈਕਟਡ ਨੇ ਲੋਕਾਂ ਵੱਲੋਂ।
private.
ਹਾਂਜੀ।
ਹੁਣ ਜਿਹੜੀ ਸਿਸਟਮ ਆ, ਉਹਦੇ ਪ੍ਰਤੀ ਗਵਰਨਰ ਬਹੁਤ ਥਾਵਾਂ ਤੇ ਚਾਂਸਲਰ ਨੇ, ਜੋ ਇੱਕ ਸਿਲੈਕਟਡ ਪੋਸਟ ਹੈ। ਸੋ ਤੁਹਾਨੂੰ ਕੀ ਲੱਗਦਾ ਵਾ ਵੀ ਇਹ ਇਲੈਕਟਡ ਵਰਸਸ ਸਿਲੈਕਟਡ ਦੀ, ਕਿਉਂਕਿ ਤੁਸੀਂ ਆਪ ਉਸ ਟੀਚਿੰਗ ਲਾਈਨ ਤੋਂ ਜੇ, ਕਿਹੜਾ ਬੈਟਰ ਚਾਂਸਲਰ ਦਾ ਰੋਲ ਪਲੇ ਕਰਦਾ ਵਾ, ਗਵਰਨਰ ਜਾਂ ਮੁੱਖ ਮੰਤਰੀ?
ਸਰ, ਸਟੇਟ ਰਨ ਯੂਨੀਵਰਸਿਟੀਜ਼ ਵਿੱਚ ਡਿਮਾਂਡ ਆਈ ਸੀ, ਜੋ ਬਿੱਲ ਡਿਕਲਾਈਨ ਕੀਤਾ ਗਿਆ ਹੈ ਪ੍ਰੈਜ਼ੀਡੈਂਟ ਮੁਰਮੂ ਦੇ ਥਰੂ।
ਹੂੰ ਹੂੰ
ਪੰਜਾਬ ਨੇ ਪਾਸ ਕਰਕੇ ਭੇਜਿਆ ਸੀ ਕਿ ਜੋ ਸਟੇਟ ਰਨ ਯੂਨੀਵਰਸਿਟੀਜ਼ ਹੈ, ਉਹਦੇ ਵਿੱਚ ਗਵਰਨਰ ਨੂੰ ਹਟਾ ਦਿੱਤਾ ਜਾਏ। ਨਾਓ ਮੈਨੂੰ ਨਹੀਂ ਲੱਗਦਾ ਕਿ ਆਫ ਕੋਰਸ ਚੀਫ ਮਿਨਿਸਟਰ ਬਣ ਜਾਣ ਤਾਂ ਸ਼ਾਇਦ ਕੋਈ ਇੰਪਰੂਵਮੈਂਟ ਹੋ ਜਾਏ, ਬਟ ਅਗਰ ਆਪਾਂ ਸਟੇਟਸ ਕੋ ਰੱਖੀਏ ਐਂਡ ਜੋ ਸਟੇਟ ਰਨ ਯੂਨੀਵਰਸਿਟੀਜ਼ ਦਾ ਸਾਰਾ ਫੰਡਸ ਹੈ, ਉਹ ਚੀਫ ਮਿਨਿਸਟਰ ਤੋਂ ਹੀ, ਮਤਲਬ ਸਟੇਟ ਆਪਣੇ ਆਪ I think generate ਕਰਦੀ ਹੈ, ਤਾਂ ਸਟੇਟ
ਹੂੰ ਪਰ ਉਹਦੇ ਨਾਲ ਪੋਲੀਟੀਕਲ ਇੰਟਰਫੇਰੈਂਸ, ਉਹਦੇ ਨਾਲ ਕਮਲਪ੍ਰੀਤ, ਪੋਲੀਟੀਕਲ ਇੰਟਰਫੇਰੈਂਸ ਨਹੀਂ ਵੱਧ ਜੂਗੀ
ਚੀਫ ਮਿਨਿਸਟਰ ਦੇ?
ਯੂਨੀਵਰਸਿਟੀ ਦੇ ਵਿੱਚ? ਜੇ ਚੀਫ ਮਿਨਿਸਟਰ ਚਾਂਸਲਰ ਹੁੰਦੇ ਆ ਤੇ ਯੂਨੀਵਰਸਿਟੀਆਂ 'ਚ ਸਿਆਸੀ ਦਖਲਅੰਦਾਜ਼ੀ ਵੱਧ ਜੂਗੀ।
ਹਾਂਜੀ, ਬਿਲਕੁਲ ਸਰ, ਤਾਂ ਹੀ ਮੈਂ ਕਿਹਾ ਕਿ ਸਟੇਟਸ ਕੋ ਮੇਨਟੇਨ ਕਰੀਏ ਤੇ ਰੱਖੀਏ ਤੇ ਚਾਹੇ ਮਤਲਬ ਜੋ ਗਵਰਨਰ ਹੈ, ਉਹ ਆਪਣਾ ਰੋਲ ਰਿਸਪੌਂਸਿਬਲੀ ਪਲੇ ਕਰੇ।
ਹੂੰ
ਤਾਂ ਇੰਟਰਫੇਰੈਂਸ ਤਾਂ ਸਰ ਐਨੀਵੇ ਹੈ, ਅਪਾਇੰਟਮੈਂਟਸ ਵਿੱਚ ਹਰ ਜਗ੍ਹਾ ਪੋਲੀਟੀਕਲ ਇੰਟਰਫੇਰੈਂਸ ਤਾਂ ਹੈ, because teaching is a very coveted line and so, but I think ਇਸ ਇਸ਼ੂ ਵਿੱਚ it was more of a ego clash.
ਸੋ ਜੇ ਤੁਹਾਨੂੰ ਲੱਗਦਾ ਵਾ, ਲਾਸਟ ਸਵਾਲ ਹੈ ਮੇਰਾ, ਜੇ ਤੁਹਾਨੂੰ ਲੱਗਦਾ ਕਿ ਗਵਰਨਰ ਤੇ ਰਾਜਪਾਲ ਹਰ ਦੋ ਤਿੰਨ ਹਫ਼ਤੇ ਬਾਅਦ ਇੱਕ ਮੀਟਿੰਗ ਕਰ ਲੈਣ ਜਿੱਥੇ ਜਿਹੜੇ ਮਸਲੇ ਆ ਉਹ ਡਿਸਕਸ ਹੋ ਜਾਣ, ਤੇ ਸ਼ਾਇਦ ਥੋੜੀ ਬਹੁਤ ਤਲਖੀ ਜਿਹੜੀ ਆ, ਤਣਾਅ ਜਿਹੜਾ ਵਾ ਘਟ ਸਕਦਾ।
Yes sir, I think ਅਗਰ ਗਵਰਨਰ ਔਰ ਚੀਫ ਮਿਨਿਸਟਰ ਅਗਰ ਜਿਵੇਂ ਤੁਸੀਂ ਕਹਿ ਰਹੇ ਹੋ ਦੋ ਤਿੰਨ ਹਫ਼ਤਿਆਂ ਚ, of course they are very busy people, but I think fifteen days ਵਿੱਚ ਅਗਰ ਇੱਕ ਵਾਰ ਮਿਲ ਲੈਣ ਜਾਂ ਮਹੀਨੇ 'ਚ ਇੱਕ ਵਾਰ ਮਿਲ ਲੈਣ, ਇੱਕ ਤਾਂ ਸਰ ਇਹਦੇ ਨਾਲ ਇਹ ਮੀਟਿੰਗਸ ਦੇ ਨਾਲ ਆਪਸ ਵਿੱਚ ਮਿਸਕਮਿਊਨੀਕੇਸ਼ਨ ਨਹੀਂ ਹੋਏਗੀ।
ਹਾਂ ਹੂੰ
ਦੂਸਰਾ ਸਰ, ਗਵਰਨਰ ਨੂੰ ਲੱਗੇਗਾ that I am being respected. ਤੀਸਰਾ, ਜਿਹੜੇ ਤੁਹਾਡੇ ਬਿਊਰੋਕਰੈਟਸ ਹੈ, ਗਵਰਨਮੈਂਟ ਆਫੀਸ਼ੀਅਲਸ ਹੈ, ਉਹ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਦੈਟ ਅਸੀਂ ਮਿਸਕਮਿਊਨੀਕੇਸ਼ਨ ਕਰਕੇ ਆਪਣਾ ਫਾਇਦਾ ਨਹੀਂ ਕਰ ਸਕਦੇ। So I think this is a very good option ਜੋ ਤੁਸੀਂ ਸੁਜੈਸਟ ਕਰ ਰਹੇ ਹੋ ਕਿ there should be regular, coffee regular meetings ਔਰ ਕਮਿਊਨੀਕੇਸ਼ਨ ਹੋਣੀ ਚਾਹੀਦੀ ਹੈ ਰਾਜਪਾਲ ਦੇ ਆਫਿਸ, ਗਵਰਨਰ ਦੇ ਆਫਿਸ ਤੇ ਮੁੱਖ ਮੰਤਰੀ ਜਾਂ ਚੀਫ ਮਿਨਿਸਟਰ ਦੇ ਆਫਿਸ ਵਿੱਚ।
ਹੂੰ
I think ਇਹਦੇ ਨਾਲ ਬੜੇ ਵੂੰਡ ਹੀਲ ਹੋਣਗੇ।
Sure, thank you very much, Kamalpreet, thank you.
Thank you sir, thank you so.